ਕੁਲਦੀਪ ਬਰਾੜ ਕਹਿੰਦਾ ਵੀ ਸਾਨੂੰ ਸਭ ਤੋਂ ਵੱਧ ਹੈਰਾਨੀ ਹੋਈ, ਕਹਿੰਦਾ ਜਦੋਂ ਅਸੀਂ ਅੰਦਰ ਗਏ, ਕਹਿੰਦਾ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਜਿਹੜਾ ਕਹਿੰਦਾ ਉਹਨਾਂ ਦਾ ਹਾਲ ਸੀ ਵੱਡਾ, ਜਿਹਦੇ ਵਿੱਚ ਜਾ ਕੇ ਬੈਠੇ ਸੀ, ਉਹਦੇ ਵਿੱਚ ਸੰਤਾਂ ਦੀ ਕਹਿੰਦਾ ਬਾਬਾ ਜਰਨੈਲ ਸਿੰਘ ਦੀ 8 ਫੁੱਟ ਦੀ ਤਸਵੀਰ ਬਣਾ ਕੇ ਲਾਈ ਹੋਈ ਉਸ ਬੰਦੇ ਨੇ, ਜਿਹੜਾ ਉਹ ਕਹਿੰਦਾ ਸੀ ਮੇਰਾ ਫੁੱਫੜ ਬਹੁਤ ਵਿਰੋਧੀ ਆ, ਉਹ ਬੰਦੇ ਨੇ। ਉਹਦਾ ਨਾਂ ਸੀ ਬਾਰੂਮੱਲ, ਸੇਠ ਬਾਰੂਮੱਲ। ਕਹਿੰਦਾ ਵੀ ਮੈਂ ਉਹ ਮੁੰਡੇ ਨੂੰ ਆਖਿਆ ਵੀ ਤੂੰ ਤਾਂ ਕਹਿੰਦਾ ਸੀ ਇਹ ਸੰਤਾਂ ਦਾ ਵਿਰੋਧੀ ਆ ਭਿੰਡਰਾਂ ਵਾਲਿਆਂ ਦਾ, ਤੇ ਆਹ ਤਾਂ ਗੱਲ ਹੀ ਕੁਛ ਹੋਰ ਆ। ਕਹਿੰਦਾ ਅਸੀਂ ਉਹਨੂੰ ਪੁੱਛਿਆ ਵੀ ਗੱਲਬਾਤ ਹੋਈ, ਉਹ ਸੇਠ ਨੂੰ ਪੁੱਛਿਆ ਵੀ ਤੁਸੀਂ ਸੰਤਾਂ ਨੂੰ, ਭਿੰਡਰਾਂ ਵਾਲਿਆਂ ਨੂੰ ਕਿਵੇਂ ਦੇਖਦੇ ਹੋ, ਕਿਹੋ ਜਿਹਾ ਬੰਦਾ ਸੀ ਉਹ? ਕਹਿੰਦਾ ਵੀ ਉੱਚੀ ਉੱਚੀ ਰੋਣ ਲੱਗ ਗਿਆ ਉਹ, ਧਾਹਾਂ ਮਾਰਨ ਲੱਗ ਗਿਆ। ਕਹਿੰਦਾ ਵੀ ਮੇਰੇ ਮੂਹਰੇ ਹੋਰ ਵੀ ਇੱਕ ਕਨਫਿਊਜ਼ਨ ਜਿਹੀ ਪੈਦਾ ਹੋ ਗਈ, ਕਹਿੰਦਾ ਵੀ ਮੇਰੇ ਮਨ ਦੇ ਵਿੱਚ। ਕਹਿੰਦਾ ਮੈਂ ਕਿਹਾ ਯਾਰ ਜਮਾਂ ਕਮਾਲ ਆ। ਕਹਿੰਦਾ ਵੀ ਜਦੋਂ 60-62 ਸਾਲ ਦਾ ਬੰਦਾ ਜਾਂ 65 ਸਾਲ ਦਾ ਬੰਦਾ ਕਹਿੰਦਾ ਜਦੋਂ ਰੋਣ ਲੱਗ ਗਿਆ ਤੇ ਕਹਿੰਦਾ ਮੈਂ ਹੈਰਾਨ ਹੋ ਗਿਆ। ਕਹਿੰਦਾ ਅਸੀਂ ਉਹਨੂੰ ਆਖਿਆ ਵੀ ਤੁਸੀਂ ਰੋ ਨਾ, ਸਾਨੂੰ ਗੱਲ ਦੱਸੋ ਵੀ ਗੱਲ ਕੀ ਆ। ਫੇਰ ਕਹਿੰਦਾ ਵੀ ਉਹਨੇ ਗੱਲ ਸੁਣਾਈ ਸਾਰੀ। ਉਹਨੇ ਗੱਲ ਸੁਣਾਈ 1962 ਤੋਂ ਲੈ ਕੇ 1984 ਤੱਕ ਦੀ ਜਿਹੜੀ ਕਹਾਣੀ ਸੀ। ਉਹ ਕਹਿੰਦਾ ਵੀ ਜਦੋਂ ਬਾਬਾ ਜਰਨੈਲ ਸਿੰਘ ਦਮਦਮੀ ਟਕਸਾਲ ਦੇ ਵਿੱਚ ਛੋਟੇ ਹੁੰਦੇ ਵਿਦਿਆਰਥੀ ਪੜ੍ਹਦੇ ਹੁੰਦੇ ਸੀ ਨਾ, ਉਹਨਾਂ ਦੇ ਨਾਲ ਕਹਿੰਦਾ ਇੱਕ ਉਹਦਾ ਦੋਸਤ ਪੜ੍ਹਦਾ ਹੁੰਦਾ ਸੀ ਦਮਦਮੀ ਟਕਸਾਲ ਦੇ ਵਿੱਚ। ਜਦੋਂ ਕਹਿੰਦਾ ਇਹ ਪੜ੍ਹਦੇ ਸੀ ਤੇ ਕਹਿੰਦਾ ਵੀ ਉਹ ਜਦੋਂ ਉਹਦੇ ਆਪਦੇ ਦੋਸਤ ਦੇ ਘਰ ਬਾਬਾ ਜਰਨੈਲ ਸਿੰਘ ਜਾਂਦੇ ਕਦੇ ਨਾਲ, ਜਦੋਂ ਆਪਦੀ ਮਿੱਤਰ ਦੇ ਨਾਲ ਕਈ ਵਾਰੀ ਬੰਦਾ ਜਾ ਵੜਦਾ।